ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਪ੍ਰਿਆ। ਤਾਂ ਚੋਰਾਂ ਵੱਲੋਂ ਚੋਰੀ ਦੇ ਢੰਗ ਤਰੀਕੇ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ ਕਿ ਕੁਝ ਏਦਾਂ ਵੀ ਹੋ ਸਕਦਾ ਹੈ। ਤੇ ਚੋਰੀ ਦੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ, ਜਿੱਥੇ ਇੱਕ ਗੱਡੀ ਕਾਲੇ ਰੰਗ ਦੀ ਖੜੀ ਦਿਖਾਈ ਦੇ ਰਹੀ ਹੈ ਤੇ ਉਸ ਤੋਂ ਬਾਅਦ ਮੋਟਰਸਾਈਕਲ ਉੱਤੇ ਸਵਾਰ ਦੋ ਸ਼ਖਸ, ਜਿਨ੍ਹਾਂ ਦੇ ਵਿੱਚੋਂ ਇੱਕ ਵੱਲੋਂ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਗੱਡੀ ਦਾ ਸ਼ੀਸ਼ਾ ਤੋੜ ਕੇ ਉਸ ਦੇ ਵਿੱਚੋਂ ਗਹਿਣੇ ਕੱਢ ਲਿੱਤੇ ਜਾਂਦੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਪੂਰੀ ਘਟਨਾ ਜਿਹੜੀ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ। ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਣਕਾਰੀ ਇਹ ਸਾਹਮਣੇ ਆਈ ਹੈ ਕਿ ਪਰਿਵਾਰ ਜਿਹੜਾ ਹੈਗਾ ਆਪਣੀ ਬੇਟੀ ਨੂੰ ਛੱਡਣ ਦੇ ਲਈ ਜਾ ਰਿਹਾ ਹੁੰਦਾ ਹੈ ਅਤੇ ਉਸ ਦੌਰਾਨ ਕਿਸੇ ਢਾਬੇ ਉੱਤੇ ਰੁਕਦੇ ਨੇ, ਚਾਹ ਪੀਂਦੇ ਨੇ, ਤਾਂ ਪਿੱਛੋਂ ਜਦੋਂ ਕੁੜੀ ਗੱਡੀ ਦੇ ਵਿੱਚ ਪਾਣੀ ਦੀ ਬੋਤਲ ਲੈਣ ਦੇ ਲਈ ਜਾਂਦੀ ਹੈ, ਗੱਡੀ ਉਸ ਵੱਲੋਂ ਬੰਦ ਕਰਕੇ ਚਲੇ ਜਾਂਦੀ ਹੈ ਤੇ ਜਿਹੜੇ ਗੱਡੀ ਦੇ ਵਿੱਚ ਪਏ ਗਹਿਣੇ ਸੀ ਉਹ ਕੋਈ ਨਾ ਕੋਈ ਸ਼ਾਤਰ ਤਰੀਕੇ ਦੇ ਨਾਲ ਜਿਹੜੇ ਚੋਰ ਸੀ ਉਹ ਦੂਰ ਤੋਂ ਦੇਖ ਰਹੇ ਹੁੰਦੇ ਨੇ। ਤੇ ਜਿਵੇਂ ਹੀ ਲੜਕੀ ਗੱਡੀ ਤੋਂ ਪਰੇ ਹੁੰਦੀ ਹੈ ਤਾਂ ਚੋਰਾਂ ਵੱਲੋਂ ਆਪਣੀ ਚੋਰੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਗੱਡੀ ਦੇ ਕੋਲ ਆਉਂਦੇ ਨੇ, ਗੱਡੀ ਦੇ ਪਿਛਲਾ ਸ਼ੀਸ਼ਾ ਤੋੜ ਦਿੰਦੇ ਨੇ, ਜਿਸ ਤੋਂ ਬਾਅਦ ਗੱਡੀ ਦੇ ਵਿੱਚ ਰੱਖਿਆ ਦੱਸਿਆ ਜਾ ਰਿਹਾ ਹੈ ਕਿ 5 ਤੋਂ 6 ਲੱਖ ਰੁਪਇਆ ਦਾ ਗਹਿਣੇ ਜਿਹੜੇ ਨੇ ਉਹ ਲੈ ਕੇ ਫਰਾਰ ਹੋ ਜਾਂਦੇ ਨੇ। ਇਸ ਘਟਨਾ ਦਾ ਪਤਾ ਉਸ ਸਮੇਂ ਲੱਗਦਾ ਹੈ ਜਦੋਂ ਇਹ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ। ਹਾਲਾਂਕਿ ਇੱਕ ਸ਼ਖਸ ਵੱਲੋਂ ਕਿਹਾ ਵੀ ਜਾਂਦਾ ਹੈ ਕਿ ਕਿਸੇ ਵੱਲੋਂ ਜਿਹੜੀ ਹੈ ਗੱਡੀ ਦੇ ਵਿੱਚ ਚੋਰੀ ਕੀਤੀ ਗਈ ਹੈ, ਤੇ ਜਦੋਂ ਘਰ ਦੇ ਦੇਖਦੇ ਨੇ ਤਾਂ ਉਹਨਾਂ ਦੇ ਵੀ ਹੋਸ਼ ਉੱਡ ਜਾਂਦੇ ਨੇ ਕਿ ਮਿੰਟਾਂ ਦੇ ਵਿੱਚ ਹੀ ਇਹ ਕੀ ਹੋਇਆ, ਕਿਉਂਕਿ ਉਹ ਢਾਬੇ ਉੱਤੇ ਚਾਹ ਪੀਣ ਦੇ ਲਈ ਰੁਕਦੇ ਨੇ ਤੇ ਉਸ ਦੌਰਾਨ ਹੀ ਚੋਰਾਂ ਵੱਲੋਂ ਆਪਣੀ ਚੋਰੀ ਕੀਤੀ ਜਾਂਦੀ ਹੈ ਤੇ ਖੁਦ ਉਹ ਫਰਾਰ ਹੋ ਜਾਂਦੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਲਗਾਤਾਰ ਚੋਰਾਂ ਵੱਲੋਂ ਆਪਣੀ ਚੋਰੀ ਦੀ ਘਟਨਾਵਾਂ ਨੂੰ ਲਗਾਤਾਰ ਅੰਜਾਮ ਦਿੱਤਾ ਜਾਂਦਾ ਹੈ। ਪੁਲਿਸ ਦਾ ਬਿਲਕੁਲ ਵੀ ਖੌਫ ਨਹੀਂ ਹੈ। ਤੇ ਇਹ ਘਟਨਾ ਜਿਹੜੀ ਹੈ ਤੁਹਾਨੂੰ ਦੱਸ ਦਿੰਦੇ ਹਾਂ ਕਿ ਬਰਨਾਲਾ ਦੇ ਧਨੌਲਾ ਦੇ ਰਾਜਵਾੜੇ ਢਾਬੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਚੋਰਾਂ ਵੱਲੋਂ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਇਹ ਚੋਰੀ ਕੀਤੀ ਗਈ ਹੈ, ਜਿੱਥੇ ਪਰਿਵਾਰ ਨੂੰ ਇਹ ਪਤਾ ਤੱਕ ਨਹੀਂ ਲੱਗਿਆ ਕਿ ਉਹਨਾਂ ਦੇ ਨਾਲ ਹੋਇਆ ਕੀ। ਦੱਸਿਆ ਜਾ ਰਿਹਾ ਹੈ ਪਰਿਵਾਰ ਵੱਲੋਂ ਕਿ ਉਹਨਾਂ ਨੇ ਅਜੇ ਕੱਲ੍ਹ ਹੀ ਨਵੀਂ ਗੱਡੀ ਕਢਾਈ ਸੀ ਤੇ ਹੁਣ ਇਸ ਗੱਡੀ ਦੇ ਵਿੱਚ ਸਵਾਰ ਹੋ ਕੇ ਆਪਣੀ ਧੀ ਨੂੰ ਛੱਡਣ ਲਈ ਜਾ ਰਹੇ ਹੁੰਦੇ ਨੇ। ਉਸਦਾ ਸਾਰਾ ਸਮਾਨ ਸੀ, ਗਹਿਣੇ ਸੀਗੇ, ਪਰ ਜਿਵੇਂ ਹੀ ਉਹ ਢਾਬੇ ਉੱਤੇ ਚਾਹ ਪੀਣ ਦੇ ਲਈ ਰੁਕਦੇ ਨੇ, ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੇ ਨਾਲ ਐਡੀ ਵੱਡੀ ਘਟਨਾ ਹੋ ਜਾਵੇਗੀ। ਤਾਂ ਜਦੋਂ ਚਾਹ ਪੀ ਕੇ ਨਿਕਲਦੇ ਹੀ ਹੈ, 10-15 ਮਿੰਟਾਂ ਦਾ ਸਮਾਂ ਦੱਸਿਆ ਜਾ ਰਿਹਾ ਉਹਨਾਂ ਵੱਲੋਂ, ਤੇ ਇੰਨੇ ਦੇ ਵਿੱਚ ਹੀ ਚੋਰਾਂ ਨੇ ਆਪਣਾ ਚੋਰੀ ਦੀ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਤੇ ਖੁਦ ਫਰਾਰ ਹੋ ਚੁੱਕੇ ਨੇ। ਤੇ ਪੂਰੇ ਮਾਮਲੇ ਨੂੰ ਬਿਆਨ ਕਰਦਿਆਂ ਹੋਇਆਂ ਹੋਰ ਕੀ ਕਿਹਾ ਜਾ ਰਿਹਾ, ਸੁਣਦੇ ਹਾਂ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਤੁਸੀਂ ਕਿੱਥੋਂ ਆ ਰਹੇ, ਕਿੱਥੇ ਜਾ ਰਹੇ, ਕਿੱਥੇ ਰੁਕੇ ਸੀ?
ਅਸੀਂ ਮੋਹਾਲੀ ਤੋਂ ਚੱਲੇ ਸੀ ਜੀ। ਮੋਹਾਲੀ ਤੋਂ ਕਿਤੇ ਨਹੀਂ ਰੁਕੇ, ਇੱਥੇ ਆਹ ਰਜਵਾੜਾ ਢਾਬਾ ਤੇ ਚਾਹ ਪੀਣ ਵਾਸਤੇ ਰੁਕੇ ਸੀ, ਤਾਂ ਬਸ ਹਾਰਡਲੀ 10 ਮਿੰਟ ਰੁਕੇ ਆ। ਅਸੀਂ ਅੱਗੇ ਬਾੜਮੇਰ ਜਾਣਾ ਸੀ, ਅੱਜ ਬੀਕਾਨੇਰ ਰੁਕਣਾ ਸੀ। ਤਾਂ ਬਸ ਉੱਧਰੋਂ ਜਦ ਅਸੀਂ ਚਾਹ ਪੀ ਕੇ ਆਏ ਤਾਂ ਆਉਂਦਿਆਂ ਨੂੰ ਸਾਨੂੰ ਲੋਕਾਂ ਨੇ ਦੱਸਿਆ ਵੀ ਤੁਹਾਡਾ ਸ਼ੀਸ਼ਾ ਤੋੜਿਆ ਪਿਆ, ਕੋਈ ਸਮਾਨ ਕੱਢ ਕੇ ਲੈ ਗਏ। ਸਾਹਮਣੇ ਉਹ ਟਾਇਰਾਂ ਵਾਲੇ ਨੇ, ਉਹਨਾਂ ਨੇ ਦੱਸਿਆ ਵੀ ਇੱਥੇ ਦੋ ਬੰਦੇ ਪਹਿਲਾਂ ਬੈਗ ਕੱਢ ਕੇ ਲੈ ਗਏ, ਫਿਰ ਦੁਬਾਰੇ ਉੱਧਰੋਂ ਆਏ, ਫਿਰ ਦੁਬਾਰੇ ਦੂਸਰਾ ਬੈਗ ਕੱਢ ਕੇ ਲੈ ਗਏ, ਜਿਹਦੇ ਵਿੱਚ ਸਾਡੀ ਗੋਲਡ ਜਿਊਲਰੀ ਸੀਗੀ, ਤਕਰੀਬਨ 5-6 ਲੱਖ ਦੇ ਕਰੀਬ ਹੋਣੀ ਆ ਉਹ।
ਇਹ ਸਾਰਾ ਗੋਲਡ ਹੀ ਸੀ ਕਿ ਕੈਸ਼ ਵੀ?
ਮੇਰੇ ਕੋਲ ਕੈਸ਼ ਕੋਈ ਨਹੀਂ, ਗੋਲਡ ਸੀ, ਗੋਲਡ ਸੀ ਔਰ ਬਾਕੀ ਕੱਪੜਿਆਂ ਦਾ ਇੱਕ ਬੈਗ ਲੈ ਗਏ।
ਕੋਈ ਪਤਾ ਲੱਗਿਆ ਕਿੰਨੇ ਜਾਣੇ ਸੀ, ਕਿੱਧਰੋਂ?
ਦੋ ਬੰਦੇ ਸੀ। ਕੈਮਰੇ ਦੇ ਵਿੱਚ ਇਹਨਾਂ ਦੇ, ਰਜਵਾੜਾ ਢਾਬਾ ਵਾਲਿਆਂ ਦੇ ਕੈਮਰੇ 'ਚ ਦੇਖਿਆ, ਇਹਨਾਂ ਨੇ ਵੀ ਵੀਡੀਓ ਬਣਾਈਆਂ ਨੇ ਔਰ ਉਹ ਦੇਖਿਆ, ਉਹਦੇ ਵਿੱਚ ਦੋ ਬੰਦੇ ਸੀ। ਦੋ ਬੰਦੇ ਪਹਿਲਾਂ ਚਲੇ ਗਏ। ਉਹਦੇ ਲਾਲ ਰੰਗ ਦੀ ਟੀ-ਸ਼ਰਟ ਪਾਈ ਹੈ ਧਾਰੀਆਂ ਵਾਲੀ, ਵਿੱਚ ਚਿੱਟੀਆਂ ਧਾਰੀਆਂ ਨੇ, ਕਾਫੀ ਲੰਬਾ ਬੰਦਾ। ਔਰ
ਲੱਗਦਾ ਕਿ ਤੁਸੀਂ ਗੋਲਡ ਮਗਰ ਕੋਈ ਲੱਗੇ ਹੋਏ ਸੀ ਜਾਂ ਪਿੱਛੇ ਕੋਈ ਆ ਰਹੇ ਸੀ?
ਨਹੀਂ, ਸਾਡੇ ਪਿੱਛੇ ਕੋਈ ਨਹੀਂ ਲੱਗ ਸਕਦਾ ਜੀ। ਮੈਂ ਉੱਥੋਂ ਫੁੱਲ ਸਪੀਡ ਤੇ ਆਇਆ, ਕਿਤੇ ਰੁਕੇ ਨਹੀਂ ਗਏ। ਘਰੋਂ ਚੱਲੇ ਆਂ, ਅੰਦਰੋਂ ਕੋਠੀ 'ਚੋਂ ਬੈਠ ਕੇ ਚੱਲੇ ਹਾਂ ਅਸੀਂ।
ਫਿਰ ਐ ਉਹਨਾਂ ਨੂੰ ਕਿਵੇਂ ਪਤਾ ਲੱਗਿਆ ਸਮਾਨ, ਜਿਵੇਂ ਇੰਨਾ ਸਮਾਨ ਪਿਆ ਕਿ ਗੋਲਡ ਹੀ ਹੈ ਇਹ 'ਚ ਇਕੱਲਾ?
ਸਮਾਨ ਉਹ ਬੇਟੀ ਨੇ ਹੁਣੇ ਚਾਹ ਪੀਂਦੇ ਪੀਂਦੇ ਨੇ ਇੱਕ ਬੋਤਲ ਪਾਣੀ ਦੀ ਲੈਣ ਆਈ ਸੀ, ਉਹਨੇ ਉਹ ਉੱਥੋਂ ਚੱਕ ਕੇ ਉਹ ਡਿੱਗੀ ਦੇ ਰਾਹੀਂ ਪਿੱਛੇ ਰੱਖਿਆ, ਪਿੱਛੇ ਰੱਖ ਕੇ ਲੋਕ ਲਾ ਕੇ ਚਲੇ ਗਏ। ਬਸ ਇੰਨੇ ਪ੍ਰੋਸੈਸ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਕਿਆ ਖੜੇ ਦੇਖਦੇ ਸੀ ਜਾਂ ਕਿਸੇ ਨੇ ਸ਼ੁਰੂ ਕੀਤੀ ਆ।
ਉਹਦਾ ਬੈਗ ਸੀਗਾ ਇਹ, ਉਹਦੇ ਤੇ ਕੋਈ ਜਵੈਲਰ ਵਾਲਾ ਲਿਖਿਆ?
ਉਹਦੇ 'ਚ ਡੱਬੀਆਂ ਸੀਗੀਆਂ ਜਵੈਲਰ ਦੀਆਂ, ਉਹ ਦਿਖਦੀਆਂ ਸੀ। ਜਿਹੜਾ ਬੈਗ ਸੀ ਨਾ, ਉਹ ਓਪਨ ਬੈਗ ਜਿਹਾ ਸੀ, ਉਹਦੇ ਵਿੱਚ ਜਵੈਲਰ ਦੀਆਂ ਡੱਬੀਆਂ ਹੁੰਦੀਆਂ ਨੇ, ਜਿਵੇਂ ਆਪਾਂ ਚੈਨੀ ਚੁੰਨੀ ਵਾਲੀਆਂ, ਉਹ ਉੱਪਰੋਂ ਸ਼ੋਅ ਹੁੰਦੀਆਂ ਸੀ ਵੀ ਇਹਦੇ ਵਿੱਚ ਜਵੈਲਰੀ ਹੈਗੀ ਆ। ਉਹ ਅਸੀਂ ਨੀਚੇ ਪੈਰਾਂ 'ਚ ਰੱਖਿਆ ਹੋਇਆ ਸੀ। ਉਹ ਬਸ ਬੱਚੇ ਦੇ ਚੱਕ ਕੇ ਪਿੱਛੇ ਰੱਖਤਾ ਵੀ ਚੱਲ ਚਾਹ ਪੀ ਕੇ ਫਿਰ ਦੁਬਾਰੇ ਰੱਖ ਲੈਂਦੇ ਹਾਂ, ਵੀ ਇੱਥੇ ਸੇਫ ਖੜੇ ਆ ਅਸੀਂ, ਇੰਨੀਆਂ ਤਾਂ ਗੱਡੀਆਂ ਖੜੀਆਂ ਨੇ, ਸਾਨੂੰ ਤਾਂ ਕੋਈ ਡਾਊਟ ਹੀ ਨਹੀਂ ਸੀ ਵੀ ਇੱਥੇ ਐਂ ਕੁਝ ਹੋ ਜੂ।
ਮਤਲਬ ਕਿ ਤੁਸੀਂ ਕੋਈ ਫੰਕਸ਼ਨ ਤੋਂ ਨਹੀਂ ਆਏ, ਘਰੋਂ ਆਏ ਸੀ ਤੇ ਛੱਡਣ ਚੱਲੇ?
ਬਿਲਕੁਲ ਘਰੋਂ ਆਏ ਹਾਂ ਅਸੀਂ, ਅੰਦਰੋਂ ਨਿਕਲ ਕੇ ਆਏ ਹਾਂ, ਕਿਤੇ ਨਹੀਂ ਰੁਕੇ ਇੱਕ ਸਕਿੰਟ ਵੀ।
ਬੇਟੀ ਨੂੰ ਛੱਡਣ ਚੱਲੇ ਸੀ?
ਬੇਟੀ ਨੂੰ ਛੱਡਣ ਚੱਲੇ ਸੀ ਅਸੀਂ।
ਬੇਟੀ ਪੋਸਟਿੰਗ ਕਿਤੇ?
ਬੇਟੀ ਪੋਸਟਿੰਗ ਹੈ ਜੀ ਬਾੜਮੇਰ, ਇੰਡੀਅਨ ਏਅਰ ਫੋਰਸ ਦੇ ਵਿੱਚ। ਤੇ
ਕਿਹੜੀ ਪੋਸਟ ਤੇ ਨੇ?
ਉਹ ਸਕੁਆਡਰਨ ਲੀਡਰ ਨੇ।
ਤੇ ਗੱਡੀ ਵੀ ਨਵੀਂ ਰੱਖੀ ਸੀ?
ਗੱਡੀ ਕੱਲ੍ਹ ਕਢਾ ਕੇ ਲਿਆਂਦੀ ਆ ਜੀ ਨਵੀਂ।
ਤੇ ਕਾਹਦੀ ਗੱਡੀ ਨਵੀਂ?
ਕੱਲ੍ਹ ਨਵੀਂ ਲਈ ਆ, ਉਹਦਾ ਹੀ ਸ਼ੀਸ਼ਾ ਤੋੜ ਕੇ।
ਕੀ ਨਾਮ ਤੁਹਾਡਾ?
ਸਰ, ਮੋਹਾਲੀ ਤੋਂ ਮੈਂ ਹਰਦੀਪ ਬੋਲਦੀ ਹਾਂ।
ਆ ਲੈ ਗਏ ਤੋੜ ਕੇ ਸਾਡਾ ਸਾਰਾ ਕੁਛ।
ਮੇਰੀ ਬੇਟੀ ਨੂੰ ਛੱਡਣ ਜਾ ਰਹੇ ਸੀ ਅਸੀਂ ਬਾੜਮੇਰ ਔਰ ਅਸੀਂ ਇੱਥੇ 10 ਮਿੰਟ ਲਈ ਬਸ ਚਾਹ ਹੀ ਪੀਤੀ ਹੈ, ਜਦ ਨੂੰ ਇੱਥੇ ਰੌਲਾ ਪੈ ਗਿਆ।
ਹਾਂ, ਅੱਗੇ ਲਾ ਲਓ ਉੱਥੇ, ਧਿਆਨ ਰੱਖਿਓ ਗੱਡੀ ਦਾ।
ਅਸੀਂ ਆ ਕੇ ਦੇਖਿਆ, ਗੱਡੀ ਦਾ ਪਿਛਲਾ ਸ਼ੀਸ਼ਾ ਟੁੱਟਿਆ ਹੋਇਆ ਸਾਡੀ ਦਾ ਔਰ ਉਹਦੇ ਵਿੱਚੋਂ ਗੋਲਡ ਦਾ ਸਮਾਨ ਸਾਰਾ, ਲਿਫਾਫੇ ਦੋਨੋਂ ਗੋਲਡ ਦੇ ਬੈਗ ਦੇ ਲੈ ਗਏ। ਬੇਟੀ ਦੇ ਹੁਣੇ ਅਸੀਂ ਕੁਆਇਨ ਲਏ ਸੀ, ਸਾਰਾ ਜਿਊਲਰੀ ਸੀ ਸਮਾਨ, ਮੇਰੇ ਕੋਲ ਆਈ ਹੋਈ ਸੀ ਨਾ ਰਹਿਣ।
ਆਹ ਦੇ ਪਿੱਛੇ ਪਿਛਲਾ ਸ਼ੀਸ਼ਾ ਦੇਖੋ ਸਾਡਾ।
ਅੱਜ ਅਸੀਂ ਛੱਡਣ ਜਾ ਰਹੇ ਸੀ ਅਸੀਂ।
ਤੇ ਸਿਰਫ 10-15 ਮਿੰਟ ਦਾ ਟਾਈਮ ਲੱਗਿਆ?
ਮਸਾਂ ਹੀ 10 ਮਿੰਟ ਵੀ ਨਹੀਂ, ਹਜੇ ਤਾਂ ਵਿੱਚ ਬੈਠੇ ਸੀ। ਉਸ ਤੋਂ ਬਾਅਦ ਚਾਹ ਦਾ ਆਰਡਰ ਕੀਤਾ, ਫਿਰ ਇਹ ਉੱਠ ਕੇ ਚਾਹ ਪੀਣ ਇਹ ਗਏ ਆ ਬਾਅਦ ਚ।
ਜਦ ਅਸੀਂ ਹਜੇ 5 ਮਿੰਟ 'ਚ ਹੀ ਅਸੀਂ ਵਾਪਸ ਆਏ ਆ, ਇੱਥੇ ਆ ਕੇ ਦੇਖਿਆ ਸਾਰੇ ਲੋਕ ਖੜੇ, ਕਹਿੰਦੇ ਤੁਹਾਡਾ ਲੈ ਗਏ ਸਮਾਨ, ਸ਼ੀਸ਼ਾ ਟੁੱਟਿਆ ਹੋਇਆ। ਮੁੰਡੇ ਸਾਹਮਣੇ ਨੇ, ਉਹਨਾਂ ਨੇ ਦੱਸਿਆ, ਕਹਿੰਦੇ ਇੱਥੋਂ ਇੱਕ ਬੈਗ ਚੋਰੀ ਕੀਤਾ ਉਹਨਾਂ ਨੇ, ਰੋਡ ਮਾਰ ਕੇ ਫਿਰ ਦੂਜਾ ਚੋਰੀ ਕੀਤਾ, ਤੀਜਾ ਲੈਣ ਲੱਗੇ, ਕਹਿੰਦੇ ਜਾਨੂੰ ਅਸੀਂ ਭੱਜ ਕੇ ਆ ਗਏ।
ਤੇ ਕਿੰਨਾ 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 ਕੁ ਗੋਲਡ, ਕਿੰਨਾ ਸਮਾਨ ਸੀ?
ਸਾਡਾ ਸੀਗਾ 5-6 ਲੱਖ ਦਾ ਸੀਗਾ ਸਾਡਾ।
ਸਾਰਾ ਗੋਲਡ ਹੀ ਸੀ ਉਹ 'ਚ?
ਗੋਲਡ ਹੀ ਸੀ ਸਾਰਾ, ਬ੍ਰੈਸਲੇਟ ਸੀ ਬੇਟੀ ਦੇ, ਚੈਨ ਸੀ ਗੋਲਡ ਦੀ, ਲੋਕਟ ਸੀਗੇ, ਰਿੰਗਸ ਵਗੈਰਾ ਸੀ, ਸਾਰਾ ਕੁਝ ਸੀ।
ਕੋਈ ਪਹਿਲਾਂ ਸ਼ੱਕ ਤਾਂ ਨਹੀਂ ਹੋਇਆ ਤੁਹਾਡੇ ਤੇ?
ਨਹੀਂ।
ਸਰ, ਜਿਹੜੀ ਇਹ ਘਟਨਾ ਹੋਈ ਹੈ, ਕੀ ਗੱਲ ਹੋਈ ਹੈ ਇਹ?
ਇਹ ਦਿਲਬਾਗ ਸਿੰਘ ਨਾਮ ਦਾ ਵਿਅਕਤੀ ਆ, ਜਿਹੜਾ ਪਰਿਵਾਰ ਸਮੇਤ ਰਜਵਾੜੇ ਢਾਬੇ ਤੇ ਆਇਆ ਸੀਗਾ। ਇੱਥੇ ਗੱਡੀ ਖੜੀ ਸੀ, ਚਾਹ ਪਾਣੀ ਪੀਣ ਲੱਗੇ, ਰੁਕੇ ਨੇ। ਜਦੋਂ ਇਹ ਰੁਕੇ ਨੇ ਤੇ ਗੱਡੀ ਖਾਲੀ ਸੀ। ਗੱਡੀ ਦੇ ਵਿੱਚ ਅਣਪਛਾਤੇ ਵਿਅਕਤੀ ਆਏ ਨੇ, ਬਾਹਰੋਂ ਸ਼ੀਸ਼ਾ ਭੰਨ ਕੇ ਇਹਨਾਂ ਦਾ ਬੈਗ ਚੋਰੀ ਕਰਕੇ ਲੈ ਗਏ ਨੇ। ਮੌਕੇ ਤੇ ਆਏ ਆ, ਪੜਤਾਲ ਕਰ ਰਹੇ ਆ, ਬਣਦੀ ਕਾਰਵਾਈ ਕਰ ਰਹੇ ਆ। FIR ਦਰਜ ਕਰਕੇ CCTV ਕੈਮਰੇ ਚੈੱਕ ਕਰਕੇ ਜਿਹੜੀ ਵੀ ਦੋਸ਼ੀ ਹੋਇਆ ਉਹਨੂੰ ਜਲਦ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਸਰ, ਕੋਈ ਪਤਾ ਲੱਗਿਆ ਕਿ ਉਹ ਬੈਗ 'ਚ ਕਿੰਨਾ ਕੀ ਗੋਲਡ ਸੀ, ਕਿੰਨਾ ਕੁ ਗੋਲਡ ਸੀ?
ਇਹਨਾਂ ਦੇ ਦੱਸਣ ਮੁਤਾਬਕ 4-5 ਤੋਲੇ ਜਾਂ 6 ਤੋਲੇ ਸੋਨਾ ਸੀਗਾ ਤੇ ਬਾਕੀ ਜਿਹੜਾ ਹੋਰ ਸਮਾਨ ਚੈੱਕ ਕਰਕੇ ਦੱਸਣਗੇ।
ਕੋਈ ਮਤਲਬ ਕਿ ਇਹਨੇ ਪਿੱਛੇ ਲੱਗਿਆ ਹੋਇਆ ਸੀ ਕਿ ਇੱਥੇ ਕੋਈ ਬੰਦੇ ਕੋਈ ਲੱਗੇ?
ਇਹਦੇ ਬਾਰੇ ਕੁਝ ਨਹੀਂ ਦੱਸ ਰਹੇ। ਇਹ ਕਹਿੰਦੇ ਸੀ ਇੱਥੇ ਗੱਡੀ ਰੁਕੀ ਸੀਗੀ, ਗੱਡੀ ਰੁਕਣ ਤੋਂ ਬਾਅਦ ਜਦੋਂ ਇਹ ਚਾਹ ਪੀਂਦੇ ਸੀ ਉਸ ਤੋਂ ਬਾਅਦ ਹੋਇਆ ਇਹ ਕਾਰਨ।
ਤੇ ਕੋਈ ਅੱਗੇ ਵੀ ਅੱਗੇ ਉਹਨਾਂ ਨੂੰ ਫੜਨ ਵਾਸਤੇ ਕੋਈ ਇੰਤਜ਼ਾਮ ਕੀਤੇ ਜਾ ਰਹੇ ਜੀ?
ਹਾਂ, ਕਰ ਰਹੇ ਆ, ਕੈਮਰੇ ਚੈੱਕ ਕਰਾਂਗੇ, ਸੀਸੀਟੀਵੀ ਕੈਮਰੇ ਚੈੱਕ ਕਰਕੇ ਜਿੱਧਰ ਨੂੰ ਗਏ ਨੇ, ਕਿਤੇ ਵੀ ਗਏ ਨੇ, ਉਹਨਾਂ ਨੂੰ ਹਰ ਹਾਲਤ ਫੜਾਂਗੇ, ਗ੍ਰਿਫਤਾਰ ਕਰਾਂਗੇ ਉਹਨਾਂ ਨੂੰ।
ਹਾਂਜੀ ਸਰ।
ਇਸ ਸੰਬੰਧੀ ਅਸੀਂ ਘਟਨਾ ਸੰਬੰਧੀ ਕੰਟਰੋਲ ਰੂਮ ਬਰਨਾਲਾ ਨੂੰ ਇਤਲਾਹ ਦਿੱਤੀ ਹੈ, ਸੰਗਰੂਰ ਨੂੰ, ਪਟਿਆਲੇ ਨੂੰ ਵੀ ਇਤਲਾਹ ਦਿੱਤੀ ਹੈ ਵੀ ਇੱਦਾਂ ਦਾ ਮੋਟਰਸਾਈਕਲ ਆ, ਦੋ ਵਿਅਕਤੀ ਨੇ, ਉਹਨਾਂ ਦੇ ਹੁਲੀਏ ਦੱਸ ਕੇ ਅੱਗੇ ਇਨਫੋਰਮੇਸ਼ਨ ਦਿੱਤੀ ਗਈ ਹੈ, ਜਿਹੜੀ ਜਲਦੀ ਗ੍ਰਿਫਤਾਰ ਕਰ ਲਿਆ।